ਅੱਜ بڑا ਪਾਣਾ ਬੜਾ ਦਿਨ ਹੈ ਕਿ ਪੰਜਾਬ ਦੇ 10ਵੀਂ ਚੋਂ ਤੇ ਬਾਹਰੀ ਕਲਾਸ ਚੋਂ ਆਪਣੇ ਆਪਣੇ ਜ਼ਿਲ੍ਹਿਆਂ ਨੂੰ ਟੌਪ ਕਰਨ ਵਾਲੇ ਬੱਚੇ ਉਹਨਾਂ ਦੇ ਪੇਰੈਂਟ ਉਹਨਾਂ ਦੇ ਹੈਡਮਾਸਟਰ ਪ੍ਰਿੰਸੀਪਲ ਤੇ ਅਧਿਆਪਕ ਸਾਹਿਬਾਨ ਇੱਥੇ ਪਹੁੰਚੇ ਨੇ ਸੋ ਮੈਂ ਸਾਰਿਆਂ ਨੂੰ ਬਹੁਤ-ਬਹੁਤ ਸincere ਵਧਾਈ ਦਿੰਨਾ ਤੇ ਤੁਸੀਂ ਮਿਹਨਤ ਕੀਤੀ ਤੇ ਉਹਦਾ ਮਿਹਨਤ ਦਾ ਫਲ तो मिले आ, और आ, किसी आले दुआले दो, दो चार स्कूलों चो हस्ता जाना एक उन्होंने भी बड़ी गलया जाता तो जिले में टॉप कर देना बहुत बड़ी गल है बहुत बहुत मुबारक है सारे दुन। मेरे वालों पहलना सारे नमस्कार सतगुरू जी का खालसा वागुरू जी की फिर बहुत सारे बच्चे प्रोग्राम थोड़ा मेरा नहीं है तो तुम्हें बोलिया भी बहुत वी ਜਿੰਨੇ ਬੱਚਿਆਂ ਬੋਲੇ ਤੇ ਇਸੇ ਕੰਫੀਡੈਂਸ ਕਰਕੇ ਤੁਸੀਂ ਪੱਪਰ ਬਣੇ ਕਿਉਂਕਿ ਤੁਹਾਡੇ ਕੋਲੇ ਨੇਤਾ ਅ ਮਤਲਬ ਸੀਟ ਤੇ ਚੜ ਕੇ ਜਾ ਮਾਈਕ ਉੱਤੇ ਛੜ ਕੇ ਵੱਡੇ ਵੱਡੇ ਜਦ ਵਿੱਚ ਹੱਥ ਕੰਬਣ ਲੱਗ ਜਾਂਦੇ ਜਾਂ ਲੱਤਾਂ ਕੰਬਣ ਲੱਗ ਜਾਂਦੀ ਬੋਲੇ ਨਹੀਂ ਹੁੰਦੇ ਰਹੇ ਕਿਤੇ ਤਾਂ ਇਹ ਕੰਫੀਡੈਂਸ ਜਿਹੜਾ ਤੁਹਾਡਾ ਉਹ ਵੀ ਵਧਾਉਣ ਵਾਸਤੇ ਅਸੀਂ ਇੱਥੇ ਤੁਹਾਨੂੰ ਬੁਲਾਇਆ ਉਸ ਦਿਨ ਅਸੀਂ ਭਾਰੀ ਬੁਲਾਏ ਸੀ ਬੱਚੇ ਜਿਹੜੇ ਪੰਜਾਬ ਚ ਜਿਹੜੇ ਟੌਪ 10 ਚੋਂ ਤੇ 12th ਚੋਂ ਤੇ 10th ਚੋਂ ਜੀ ਉਹ ਦਿਨੇ ਖੁੱਲ ਕੇ ਗੱਲਾਂ ਵੀ ਹੋਈਆਂ ਕੁਝ ਸੱਚੀ ਉਹਨਾਂ ਦੇ ਵਿੱਚ ਵੀ ਆਜਾ ਹੈਗੇ ਨੇ ਦੱਸਿਆ ਮੈਂ ਸੋ ਇਸੇ ਕਰਕੇ ਜੇ ਤੁਹਾਨੂੰ ਕੋਈ ਐ ਐਜੂਕੇਸ਼ਨ ਮਿਨਿਸਟਰ ਜਾਂ ਸੀਨੀਅਰ ਮਿਨਿਸਟਰ ਜਿਹੜਾ ਉਹ ਤੁਹਾਡੇ ਨਾਲ ਫ੍ਰੈਂਡਲੀ ਹੋ ਜੇ ਕੋਈ ਉਹ ਅਪਰੀਸ਼ੀਏਟ ਕਰਦਾ ਹੋਵੇ ਬੜਾ ਹੌਸਲਾ ਆ ਜਾਂਦਾ ਤੁਸੀਂ ਅੱਗੇ ਨੂੰ ਹੋਰ ਮਿਹਨਤ ਕਰਨ ਵਾਸਤੇ ਪ੍ਰੇਰਿਤ ਹੋ ਜਾਂਦੇ ਕਿ ਜਿਵੇਂ ਬੱਚੇ ਖਿਆਲ ਕੇ ਮਤਲਬ ਫਰਮ ਮਿਲਣ ਵਾਸਤੇ ਪਰਦੇ ਰਹੇ ਕਿ ਪਛਨਣ ਕਿ ਸਮੇਂ ਬਸ ਬੜੀ ਗੱਲ ਨਹੀਂ ਬੰਨੀ ਤੇ ਉਦੋਂ ਬਾਅਦ ਫਿਰ ਨੰਬਰ ਆਇਆ ਇੱਕ ਕੋਈ ਨਾ ਕੋਈ ਜੋ ਉੱਤਜਗਦੀ ਹੈ ਕਿਸੇ ਨੇ ਰੋਲ ਮਾਡਲ ਜਿਹੜੇ ਜਿਹਨੂੰ ਬਣਾਉਣਾ ਹੈ ਸਾਡੇ ਵੀ ਰੋਲ ਮਾਡਲ ਸੀਗੇ ਅਸੀਂ ਵੀ ਹੁੰਦੇ ਸੀ ਅਸੀਂ ਐ ਜਿਹੜੇ ਸਿੰਧਰ ਹੈ ਆ ਜਿਹੜੇ ਫੇਮਸ ਬੰਦੇ ਸੀ ਨਾ ਮੰਕਸ ਕਾਢੀਂ ਕਦੇ ਲੋਕਾਂ ਦਾ ਬਰਾਬਰ ਨਹੀਂ ਸੋ ਕੋਈ ਨਾ ਕੋਈ ਤਾਂ ਕਿਤੋਂ ਨਾ ਕਿਤੋਂ ਤੋਂ ਆਮ ਜੋ ਜਿਹੜੀ ਹੈ ਤੁਹਾਡੀ ਮੰਗ ਜਿਹੜੀ ਦੁਰ ਪਰ ਜਬਦੀ ਸੋ ਨਾ ਕਦੇ ਇਹ ਕਹਿਣਾ ਉਸ ਦਿਨ ਵੀ ਕਹਿ ਸਕਿਆ ਕਿ ਰੋਲ ਮਾਡਲ ਜਿਹੜੇ ਨੇ ਉਹ ਤੁਸੀਂ ਜਿਨ੍ਹਾਂ ਨੇ ਕੁਝ ਦੁਨੀਆ ਤੇ ਕੀਰਤ ਕੀਤਾ ਹੈ ਉਹਨਾਂ ਨੂੰ ਰੋਲ ਮਾਡਲ ਬਣਾਓ ਇਹ ਨਾ ਕਿ ਸਾਇੰਸ ਵਾਲੇ ਪਾਸੇ ਜਾਣਿਓ ਤਾਂ ਸਾਇੰਸ ਦੇ ਤੇ ਪੱਟੇ ਸਾਂਭੇ ਤੁਸੀਂ ਮਨ ਰੋਲ ਮਾਡਲ ਬਣਾ। ਜੇ ਇਕਨੋਮਿਕਸ ਵਾਲੇ ਪਾਸੇ ਜਾਣਾ ਹੈ ਤਾਂ ਜਿੰਨੇ ਦੁਨੀਆ ਪਰ ਵਿਆਪ ਸ਼ਾਸਤਰੀ ਨੇ ਉਹਨਾਂ ਨੂੰ ਜੇ ਕੈਡਾਵਰ ਜਾਣਾ ਹੈ ਤਾਂ ਜਿਨ੍ਹਾਂ ਨੇ ਟੌਪ ਕੀਤਾ ਜਿਨ੍ਹਾਂ ਨੇ ਰੰਪਚ ਚ ਜਾਂ ਏਸ਼ੀਆ ਅਗ ਜਾਂ ਵਰਲਡ ਕੱਪ ਦੇ ਵਿੱਚ ਕਿਤੇ ਵੀ ਅਚੀਰ ਕੀਤਾ ਤਾਂ ਉਹਨਾਂ ਨੂੰ ਰੋਲ ਮਾਡਲ ਬਣਾ। ਜੇ ਕੋਈ ਨੀਤੀ ਸ਼ੌਨਾਤਾ ਜਿਹੜੇ ਕਾਮਯਾਬ ਇਮਾਨਦਾਰ ਦੇ ਰਾਜਨੀਤੀ ਚ ਰੋਲ ਲੋਕ ਰਹੇ ਉਹਨਾਂ ਨੂੰ ਰੋਲ ਮਾਡਲ। ਸੋ ਉਦੋਂ ਤੁਹਾਨੂੰ ਪਟਾ ਸਰਸਤਾ ਜਿਹੜਾ ਜਿਹੜੀਆਂ ਉਹਨਾਂ ਨੇ ਕੋਈ ਸਿੱਖਿਆਵਾਂ ਦਿੱਤੀਆਂ ਹੋਣਗੀਆਂ ਜਾਂ ਉਹਨਾਂ ਨੂੰ ਔਕੜਾਂ ਆਈਆਂ ਹੋਣਗੀਆਂ ਉਹ ਦੱਸ ਕੇ ਗਏ ਹੋਣੇ ਕਿ ਇੱਥੇ ਔਕੜ ਜਦੋਂ ਯਾਤ ਜਿਹੜਾ ਤੁਹਾਡਾ ਰੂਟ ਬਣਦਾ ਦਿੱਲੀ ਤੋਂ ਕਿਤੇ ਵੀ ਸ਼ਾਂਤ ਦਿੱਲੀ ਤੋਂ ਜਿਹਨਾਂ ਸ਼ਹਿਰ ਗਿਆ ਨਹੀਂ ਦਿੱਲੀ ਤੋਂ ਲੰਡਨ ਦੀ ਚਲਸਪੋਰਟ ਕਰਨ ਲਈ ਉਹ ਇੱਕੋ ਰੂਟ ਤੇ ਜਾਂਦੇ ਆ ਪਰ ਜੇ ਕਿਤੇ ਕਿਸੇ ਵਿਚਾਰੇ ਕਿਤੇ ਜਾਂ ਕਿ ਕੋਈ ਇਹ ਤਾਂ ਪਰਵਲਨ ਜਾ ਜਾਂਦੇ ਆ ਇਹ ਪਾਕਟ ਆਇਨ ਆਂਦੇ ਜਹਾਜ਼ ਜਿਹੜਾ ਹਿੱਲਦਾ ਉਹ ਹੋ ਜਿਹੜਾ ਜਹਾਜ਼ ਹੈ ਉਹ ਤੁਹਾਨੂੰ ਆਪਤਾਵੇਂ ਲੰਘਣੇ ਨਾਲ ਦਿੱਕਤ ਨਹੀਂ ਲੱਗ ਪਰ ਉਹ ਨਾਲ ਨਾਲ ਇਹ ਟ੍ਰੈਫਿਕ ਕੰਟਰੋਲਰ ਨੂੰ ਖੰਦੇ ਦੱਸ ਦਿੰਦਾ ਕਿ ਐਨੀ ਹਾਈਟ ਤੇ ਐਨੇ ਐਲਟੀਟਿਊਡ ਤੇ ਜਿਹੜਾ ਇਹ 에ਅ ਪਾਕਟ ਹੈ ਇਸ ਕਰਕੇ ਆਉਣ ਵਾਲੇ ਜਹਾਜ਼ ਨੂੰ ਨੰਬਰ ਦੱਸਦੇ ਤੋ ਉਹ ਆਉਣ ਵਾਲੇ ਜਹਾਜ਼ੇ ਉਸ ਦੀ ਪ੍ਰਪੇਅਰ ਹੋ ਜਾਂਦੇ ਕਿ ਆਪਾਂ ਹੁਣ ਵੈਦਰ ਆ ਸਕਦਾ ਹੈ ਇਸ ਕਰਕੇ ਸਿਗਨਲ ਗੁਹਿਆਨਾ ਤੋ ਬਿਲਕੁਲ ਉਸੇ ਤਰੀਕੇ ਹੁਣ ਜਿਹੜੇ ਆਉਣ ਵਾਲੇ ਜਿਵੇਂ ਸਾਡੇ ਮੇਰੇ ਬੱਚੇ ਨੇ ਉਹ ਤੁਹਾਨੂੰ ਫੋਲੋ ਕਰਨਗੇ ਜੋ ਜੋ ਪਰੰਥ ਤੁਹਾਨੂੰ ਦਿੱਕਤਾਂ ਆਈਆਂ ਉਹ ਵੀ ਦੱਸ ਕੇ ਜਾਇਓ ਜੋ ਜੋ ਤੁਸ ਕੋਸਟ ਦੇ ਪੁਆਇੰਟ ਨੇ ਸੈਟਿੰਗ ਕੀਤੀ ਹੈ ਹੈ ਨਾ ਇਹ ਕਿਹੜੇ ਕਿਹੜੇ ਸਬਜੈਕਟ ਨੂੰ ਪ੍ਰਾਇੋਰਟੀ ਦੇਣੀ ਹੈ ਉਹ ਵੀ ਤੁਸੀਂ ਦੱਸ ਕੇ ਜਾਓ ਤਾਂ ਕਿ ਆਉਣ ਵਾਲੇ ਬੱਚਿਆਂ ਨੂੰ ਸੌਖਾ ਹੋ ਜਾਵੇ ਕਲਾਸ ਦਾ ਜਦ ਤੱਕ ਕਲੀਅਰ ਹੀ ਆਲਮੋਸਟ ਸਾਨੂੰ ਪਤਾ ਹੋਵੇ ਜੇ ਤਾਂ ਬਚੀ ਨਹੀਂ ਕਹੇ ਕਿ ਜੇ ਟੀਚਰ ਨਹੀਂ ਡੋਟਨੇ ਲੱਗ ਜਾਂਦੀਆਂ ਨੇ ਤਾਂ ਸਾਨੂੰ ਸਬਜੈਕਟ ਦੀ ਚਿੰਤਾ ਲੱਗ ਜਾਂਦੀ ਹੈ ਕਿ ਪੂਰਾ ਹੋਊਗਾ ਇਹ ਨਾ ਬੜੀ ਅਚੇ ਹੈ ਲੱਗ ਕਿ 10ਵੀਂ 12ਵੀਂ ਦੇ ਬੱਚੇ ਸੁਝਾਅ ਦੇ ਰਹੇ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਪਹਿਲਾਂ ਐਸ ਤਰ੍ਹਾਂ ਦੇ ਫੰਕਸ਼ਨ ਹੁੰਦੇ ਨਹੀਂ ਸੀ ਕਦੇ ਮੇਰੇ ਤਾਂ ਤੁਸੀਂ ਪਹਿਲਾਂ ਕਦੇ ਤੁਹਾਨੂੰ ਕਦੇ ਸੀਐਮ ਨੂੰ ਬੁਲਾਇਆ ਹੋਵੇ ਮੈਂ ਬੱਚਿਆਂ ਨੂੰ ਕੋਈ ਡੈਟਾ ਨਹੀਂ ਭੋਕੇ ਉਹਨੂੰ ਮੈਂ ਪਰੇਂਟਸ ਨੂੰ ਕੋਈ ਤਾਂ ਫੋਨੋਂ ਕਿਸੇ ਨੇ ਬੁਲਾਇਆ ਕਿ ਤੁਹਾਨੂੰ ਪੜ੍ਹਦੇ ਹੁੰਦੇ ਸੀ या टीचर को किसी ने बुलाया होने लैन देने कख नहीं थी स्कूल ही खत्म करते थे चलो सरकारी स्कूलों की कला दलिया खाने वाले बन गए बस आधी छुट्टी को दलिया खा दो बस हो सो अद्यक अदारा सचमुच बनाना चाहिए और जिथे कंधा से लिखा हों विद्याचारी उपकारी विद्या मनुख का टीचा नेत्र है लिखा कंधा से और कंधा पर रह गया से ਇਹ ਫਸਤੀ ਨੂੰ ਕਿੱਥੇ ਪੀ ਜਾਣੇ ਤੇ ਪਰੋਣਾ ਹੈ ਦੇਖੋ ਆਉਣ ਵਾਲੇ ਸਮੇਂ 'ਚ ਐਜੂਕੇਸ਼ਨ ਦਾ ਸਮਾਂ ਹੈ ਸਕਿੱਲ ਡਿਵੈਲਪਮੈਂਟ ਦਾ ਸਮਾਂ ਹੁਣ ਆਉਣ ਵਾਲੇ ਸਮੇਂ 'ਚ ਜਿਹੜੇ ਅਮੀਰ ਬਣਦੇ ਓਨੇ ਹੋਣਗੇ ਜਿਨ੍ਹਾਂ ਕੋਲ ਜ਼ਮੀਨਾਂ ਵੱਧ ਨੇ ਜਿਨ੍ਹਾਂ ਕੋਲ ਬੈਂਕ ਬੈਲੈਂਸ ਹੈ ਜਿਨ੍ਹਾਂ ਕੋਲ ਕੋਈ ਬਿਜ਼ਨਸ ਹੈ ਉਹ ਅਮੀਰ ਨਹੀਂ ਕਹਾਉਣਗੇ ਹੁਣ ਅਗਲੇ ਜਨਰੇਸ਼ਨ ਦੇ ਵਿੱਚ ਅਮੀਰ ਉਹ ਹੋਣਗੇ ਜਿਨ੍ਹਾਂ ਦੇ ਬੱਚੇ ਪੜੇ ਲਿਖੇ ਆ ਜਿਨ੍ਹਾਂ ਦੇ ਬੱਚੇ ਜਿਹੜੇ ਨੇ ਉਹ ਯੂਨੀਵਰਸਿਟੀ ਕਾਲਜ डिस्ट्रिक्ट या टॉप पर ने सो इस करके मैं सारे बहुत बहुत रहे हैं ने जल्द नहीं भी टॉप की किया जाना ने वो बच्चे सुन रहे हैं होंगे और कई तो सोचेंगे कि अगली बार मैं इस फंक्शन जाने वास्ते तैयारी होने तो शुरू करूंगा पर कई बार परमात्मा ने कोई ना कोई होर कला जरूर दी होनी जिमें मुंडे ने दिखाया कि मैं स्कैच आर्टिस्ट हाँ ना टॉपर भी है ਬਹੁਤ ਸਾਰੇ ਕੁਲਾਰੀ ਹੋਣਗੇ ਬਲਕਿ ਦਵਾਲ ਥੋੜਾ ਜ਼ਿਆਦਾ ਤੇ ਹੋਗਾ ਸੋ ਇਹ ਜ਼ਰੂਰੀ ਨਹੀਂ ਹੈਗਾ ਕਿ ਆਪਾਂ ਇਕੱਲੇ ਟਾਪਰਸ ਪੜਾਈ ਦੇ ਵਾਲੀ ਮੈਂ ਕਹਿੰਦਾ ਟਾਪਰਸ ਹੱਥ ਫੀਡਿਸ ਟਾਪਰ ਹੋ ਸਕਦੇ ਨੇ ਸੋ ਉਹਨਾਂ ਨੂੰ ਵੀ ਇਤਨੀ ਸ਼ੇਰ ਕਰਨਾ ਬਾਕੀ ਜਿਹੜੇ ਪਹਿਲੇ ਦੂਜੇ ਨੰਬਰਾਂ ਤੇ ਆਏ ਨੇ ਪਹਿਲੇ ਵਾਲੇ ਖਾਸ ਤੌਰ ਤੇ ਪੜਾਈ ਉਹਨੇ ਤਾਂ ਮੈਂ ਉਹਨਾਂ ਨੂੰ ਵਧਾਈ ਦੇਣ ਦੇ ਨਾਲ ਮੈਂ ਥੋੜੀ ਜਿਹੀ ਬੇਨਤੀ ਵੀ ਕਰਨਾ ਕਿ ਪਹਿਲੇ ਨੰਬਰ ਤੇ ਆਖਰੀ ਫਸਟ ਆਖਰੀ ਨਾ ਹਮਕਾ ਹਾਨੀ ਨਾ ਕਰਨਾ ਕਿਉਂਕਿ ਪਹਿਲੇ ਨੰਬਰ ਤੇ ਆਉਣ ਵਾਲੇ 3 सब तो वाला योगदान सैकेंड से थर्ड एयर का हूँ जो ना हमें फिर कंपीटीशन भी होना चाहिए थोड़ा कर ही जी देखो एक बच्चा एको एको बच्चा एक कलास ज्यादा रेट आई है नहीं देता जो कल है जो वो पचासी प्रसेंट ना नब्बे प्रसेंट ना भी फर्स्ट आंता है जो सैकेंड आता जो पैंट है, तो है, वो पैंट पर है तो बचा थोड़ा ईजी आय लग जाता है नब्बे वाला भी वो पैंट वाला है गल है मेरे पचासी आ पचासी तुर पी वो पचासी भी फास्ट आ जाता है क्योंकि वह पैंट वाला तो पैंट वाला सताहट पर आज में तो बद फिर कोई गल नहीं बड़ा फर्क है जे वो अस्सी पर भी आ जाता फास्ट आ जाता दूसरा सत्तर पर आ जाता असल च बौद्धिक विकास कह लो कंपीटी है जी उदा हम जो पॉइंटा गल आ जाए जे नब्बे पॉइंट पॉइंट सैवन आला है फिर वो कहूगा ਉਹ ਮੇਰੇ ਪਿੱਛੇ ਹੀ ਬਿਲਕੁਲ ਨਾਲ ਹੀ ਸੋਚ ਕਰਕੇ ਜੀ ਸਾਰੀ ਕਲਾਸ ਤੁਹਾਡੀ ਕੰਡੀਆਂ ਰਹੂਗੀ ਤਾਂ ਤੁਸੀਂ ਟੋਪਰ ਆਇਆ ਇਹ ਨਹੀਂ ਹੈ ਕਿ ਤੁਸੀਂ ਅੰਨਿਆ ਚਾਨਾ ਰਾਜਾ ਬਣ ਗਿਆ ਵੀ ਉਹ ਤਾਂ ਬੜੇ ਥੱਲੇ ਸੀ ਜੀ ਅਸੀਂ ਬਖਰ ਫਸਾ ਗਏ ਪਰ ਤੁਹਾਡਾ ਜਿਹੜਾ 197 98 99 ਬੜੇ ਬੱчие ਰਹੇ ਆ ਨੇ ਤਾਂ ਇਹ ਇਹ ਵੀ ਇੱਕ ਬਹੁਤ ਵੱਡਾ ਯੋਗਦਾਨ ਉਹਨਾਂ ਦਾ ਵੀ ਹੈ ਜਿਹੜੇ 97 98 ਅਵਿਨੇ ਉਹ ਉਹਨਾਂ ਨੇ ਤੁਹਾਨੂੰ ਪੂਸ਼ ਕੀਤਾ ਕਿ ਅਸੀਂ ਆ ਗਏ ਕੁੰਡਿਤ ਕਰਾ ਰਹੇ ਸੀ ਵੀ ਹੈਨਾ ਸੋ ਇਹੀ ਸਾਡੇ ਹੋਰ ਫੀਲਡ ਤੋਂ ਦਾ ਕਲਾਕਾਰਾਂ ਦੇ ਫੀਲਡ ਜਿਹੰਦਾ ਆ ਰਾਇਜੀ ਚ ਵਈ ਹੁੰਦਾ ਜਿਵੇਂ ਉਹ ਭਾਨੀ ਪਾਰਟੀ ਜਿਹੜੀ ਆ ਉਹ ਜੋ ਹਾੜੀ ਪਾਰਟੀ ਨਾ ਨਹੀਂ ਤਾਂ ਉਹਨੇ ਬਹੁਤ ਕੋਸ਼ਿਸ਼ ਕੀਤੀ ਭਲੇ ਤਾਂ ਉਹਨੇ ਸੀਰੀਅਸ ਹੀ ਲੇ ਲਾ ਨੂੰ ਕਹਿੰਦਾ ਮੈਂ ਕੋਣ ਬੋਲਦਾ ਹੈ ਹੈਨਾ ਜਦੋਂ ਉਹ ਜਿੱਤਣ ਲੱਗੇ ਫਿਰ ਉਹ ਕਰਨ ਲੱਗੇ ਕਰੋ ਰੋਕੋ ਯਾਰ ਇਹ ਤਾਂ ਜਾਨੀ ਆ ਦੇਤਾ ਉਹ ਕੁਰਸੀਆਂ ਹੋਣਗੀਆਂ ਆਪਣੀਆਂ ਸੋ ਇਸੇ ਤਰੀਕ ਆਰਟਿਸਟ ਫੀਲਡ ਵਿਚ ਹੈ ਪਹਿਲਾਂ ਕਿਸੇ ਇੱਕ ਕਲਾਕਾਰ ਦਾ ਆਉਣਾ ਉਦੋਂ ਬਿਨਾਂ ਕੋਈ ਫਿਲਮ ਨਹੀਂ ਚੱਲਦੀ ਉਦੋਂ ਬਿਨਾ ਕੋਈ ਸੀੜੀ ਨੂੰ ਆਇਆ ਲੱਗਦਾ ਨਹੀਂ ਚੱਲਦਾ ਜਦੋਂ ਕੋਈ ਹੋਰ ਆ ਜਾਂਦਾ ਉਸ ਤੋਂ ਬਾਅਦ ਫਿਰ ਉਹ ਮਿਹਨਤ ਕਰਨ ਲੱਗਦਾ ਵੀ ਨਹੀਂ ਯਾਰ ਕੋਈ ਆ ਗਿਆ ਫਿਰ ਹੋ ਗਿਆ ਤਾਂ ਕੰਪੀਟੀਸ਼ਨ ਬਾਹਰ ਨਹੀਂ ਕੱਲਿਆਂ ਨਾਲ ਕੰਪੀਟੀਸ਼ਨ ਨਹੀਂ ਹੁੰਦਾ ਇਸ ਕਰਕੇ ਮੈਂ ਤੁਹਾਨੂੰ ਜਿਵੇਂ ਦੁਨੀਆ ਭਰ ਤੇ ਜਿਵੇਂ ਬਿਲ ਗੇਟਸ ਦੀ ਮੈਂ ਐਗਜ਼ਾਮਪਲ ਦੇਣਾ ਮਾਈਕਰੋਸਾਫਟ ਦਾ ਯਾਰ ਮਾਲਕ ਹੈ ਗੂਗਲ ਜੀ ਨੇ ਬਣਾਈ ਗਈ ਉਹ ਕਹਿੰਦਾ ਵੀ ਇਫ ਯੂ ਬੌਰਨ ਪੋਰ ਇਟਸ ਨਾਟ ਯੂਰ ਫਾਟ ਬਟ ਇਫ ਯੂ ਡਾਈ ਪੋਰ इट्स यूर फल्ट जे गरीब घर से जमे हाँ तो कसूर नहीं जमना थे हाथ नहीं कर था। पर जो मरे भी उस फिर ही फाल्ट है सारी जिंदगी फिर तुम किया कोई एथर्ड ही नहीं की सो इस करके भी कहा कि आई एम नॉट यूनिवर्सिटी टॉपर भी कह बहुत वह गल है पर डोंट बी जॉब सीकर बी जॉब प्रोवाइडर नौकरिया मंगने बन नौकरियां बढ़ने वाले बन काम करो कोई काम शुरू करो बिजनेस करो तो दस भीह पा सौ बंद हो नौकरियां सो so, इस फर्क हों बड़ी अच्छी गल है एक बच्चे ने कहा मैं आईएस की तैयारी करनी है तो बड़ी बड़ी गल आईएस कोई छोटी मोटी गल नहीं हर साल सत अठ सौ चाहिए हूँ पर बच्चे सत अठ लख जो रैंक पस्ट अटैम्प रैंक आना जहाँ बहुत मुश्किल है बहुत साध बनना पैगा जीवन पंजाबी शहर में सो जो सिटे है थे थे थे। so, तो, तो जिस तरह का मैं देखे जज्बा तो तुम कुछ भी चीज कर सकते बाकी जे टीचर्स नेेरेंट्स ने तो य भी ने तो ਰਨਵੇ ਜਹਾਜ਼ ਨੂੰ ਉਡਾਉਂਦਾ ਨਹੀਂ ਹੈ ਪਰ ਮੌਕਾ ਦਿੰਦਾ ਬਸ ਦੂਰ ਜਾਂ ਅਗਰ ਜਹਾਜ਼ ਦੇ ਇੰਜਣਾਂ ਨਾਲ ਆਪਣੇ ਇੰਜਣਾਂ ਦੀ ਸ਼ਕਤੀ ਨਾ ਉੱਠਣੇ ਰਨਵੇ ਜਹਾਜ਼ ਨੂੰ ਉਡਾ ਨਹੀਂ ਪਰ ਜਹਾਜ਼ ਨੂੰ ਇਹ ਚਾਹੀਦਾ ਵੀ ਰਨਵੇ ਤੋਂ ਜੀ ਰੋਬ ਜਾਂਦਾ ਉੱਚਾ ਹੋ ਜਾਂਦਾ ਉਹ ਇਹ ਗੱਲ ਤੇ ਪਾਉਫਲ ਕਰੇ ਕਿ ਮੈਂ ਹੁਣ ਰਨਵੇ ਤੋਂ ਬਹੁਤ ਉੱਚਾ ਹੋ ਗਿਆ ਉਹਨੂੰ ਰਨਵੇ ਦੀ ਯਾਦ ਰੱਖਣਾ ਚਾਹੀਦਾ ਕਿ ਕੋਈ ਲੈਂਡਿੰਗ ਵੀ ਕਰਨੀ ਹੈ ਨਾ ਉਤਰਨਾ ਨਹੀਂ ਜਿੰਨਾ ਵੱਲੇ ਠੀਕ ਹੈ ਜਿਹੜੇ ਰੰਗਰੇਤ ਨਹੀਂ ਉੱਤਰਦੇ ਨਾ ਟੁਕੜੇ ਇੰਚੋਂ ਦੇ ਹੁੰਦੇ ਆ ਫਿਰ ਉਹ ਵੀ ਟੁਕੜਾ ਇੱਥੋਂ ਤੇ ਆਇਆ ਇੱਥੋਂ ਤੇ ਸੋ ਰੰਗਰੇ ਵੀ ਆ ਦੇ ਕੋ ਆਪਣੀਆਂ ਜੜਾਂ ਜਾਣੇ ਕੋ ਜਰੂਰ ਆਪਾਂ ਦੇਖਦੇ ਰੋਜ਼ ਨੇ ਆਉਂਦੀਆਂ ਆਂ ਦੇਖੋ ਜਿਹੜੇ ਦਰਖਤਾਂ ਦੀਆਂ ਜੜਾਂ ਕਮਜ਼ੋਰ ਨੇ ਉਹ ਦੇਖਦੇ ਨੇ 100 100 ਸਾਲ ਪੁਰਾਣੇ ਬੋੜ ਖੜੇ ਨੇ ਟਿੱਪੜ ਖੜੇ ਨੇ ਪਿੰਡਾਂ 'ਚ ਕੰਮ ਜੜਾਂ ਮਜ਼ਬੂਤ ਨੇ ਉਹ ਜੜਾਂ ਨਾਲ ਜੁੜੇ ਹੋਏ ਨੇ ਸੋ ਗਾਮਲੇ ਦੇ ਦਰਖਤਾਂ ਤੇ ਜੜਾਂ ਵਾਲੇ ਲੱਗਦੇ ਹੀ ਫਰਕ ਪੈਂਦਾ ਕਿ ਉਹ ਆਪਣੀਆਂ ਜੜਾਂ ਜਿਹੜੀਆਂ ਉਹ ਉਹਨਾਂ ਨੇ ਜਮਾਈਆਂ ਹੋਈਆਂ ਨੇ ਤਾਂ ਉਹਨਾਂ ਨੇ ਇਹ ਦੂ ਬੜੇ ਬੜੇ ਤੂਫਾਨ ਚਲੇ ਹੋਣਗੇ ਸਿੱਕਰ ਕੇ ਮੈਂ ਤੁਹਾਨੂੰ ਕਹਿਣਾ ਕਿ ਨਾ ਆਪਣਾ ਕਲਚਰ ਆਪਣਾ ਵਿਰਸਾ ਆਪਣੀ ਬੋਲੀ ਹੈ ਨਾ ਆਪਣੇ ਪੇਰੈਂਟਸ ਆਪਣੇ ਕੋਚ ਆਪਣੇ ਟੀਚਰ ਉਹਨਾਂ ਨੂੰ ਵੀ ਯਾਦ ਰੱਖੋ ਰਿਸਪੈਕਟ ਦਿਓ ਮੈਂ ਵੀ ਜਦੋਂ ਮੈਨੂੰ ਮੇਰੇ ਟੀਚਰਸ ਕਿਤੇ ਮਿਲਦੇ ਨੇ ਮੈਂ ਅੱਜ ਵੀ ਉਹਨਾਂ ਦੇ ਜਿਹੜੇ ਬੜੇ ਆਦਰ ਸਰਕਾਰ ਨਾਲ ਮੈਂ ਮਨ ਮਰਦਾਂ ਪਰ ਖੁਸ਼ ਹੁੰਦੇ ਨੇ ਕੋਈ ਵੀ ਵੱਡੇ ਬੰਦੇ ਮਿਲਦੇ ਆ ਤਾਂ ਆਪਣਾ ਕਲਚਰ ਹੈ ਕਿ ਉਹਨੂੰ ਆਦਰ ਕਰਨਾ ਠੀਕ ਹੈ ਸੋ ਕੋਈ ਕਰੀ ਅਕੜਾਂ ਚ ਆ ਜਾਂਦੇ ਆ ਫਸਟ ਟਾਪ ਪੀਜ ਆ ਕੁਝ ਅਚੀਵ ਕਰਕੇ ਆਕਰ ਰੱਖਣਾ ਨਹੀਂ ਮਿੱਠੀ ਕਾ ਨਹੀਂ ਆਕਰ ਕੋਈ ਤਾਂ ਇੰਨੀ ਆਕਰ ਰੱਖ ਰਿਹਾ ਵੀ ਜਿੱਦਾਂ ਸੱਚੀ ਮੁੱੱਚੀ ਆਕਰ ਜਾਂਦਾ ਲੋਕ ਵੀ ਨਹੀਂ ਆਰਾਮ ਹੁੰਦੇ ਕੋਈ ਨਾਲ ਹੀ ਮੁੱਕੜਾ ਕਰ ਰਹੀ ਹੈ ਜਪੋ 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 ਲਿਆ ਗਿਆ ਜੀ ਆਕਰਿੰਨ ਤੇ ਮਲਾਇ ਆਕਰਿੰਨ ਕੁਆਇੰਦੋ ਸੂਈ ਸਰਕੇ ਆਕਲਾ ਨਾ ਨਹੀਂ ਚਲਦੀਆਂ ਜਿਹੜਾ ਨਿਮਰਤਾ ਹੈ ਮਿੱਠਤ ਨੀਮੀ ਨਾਨਕਾ ਗੁਣ ਸੇ ਗਿਆਨਤਾ ਸੰਸਾਦੀ ਗੁਰੂਆਂ ਨੇ ਬਹੁਤ ਅਨਮੋਲ ਖਿਆਲਨਾ ਗੁਰੂਆਂ ਸਾਦੇ ਰੂਪ ਦਿੱਤਾ ਹੋਇਆ ਜੇ ਇੱਕ ਇੱਕ ਪ੍ਰਕ੍ਰਿਤੇ ਮਤਲਬ ਆਂਗਦਾਵੀ ਵਿਸਾਰ ਸਹਿਤ ਵਰਣਨ ਕਰਨਾ ਹੋਵੇ ਕਈ ਨਹੀਂ ਲੱਗਦੇ ਆਂਗੇ ਪਵਨ ਗੁਰੂ ਪਾਣੀ ਤੇਤਾ ਮਾਤਾ ਤਰਤ ਮਹਾਤਾ ਕਿਸ ਵੇਲੇ ਲਿਖਤਾ ਸੀਗਾ ਉਸ ਵੇਲੇ ਤਾਂ ਕੋਈ ਫੈਕਟਰੀ ਤੁਮਾਨੀ ਕਰਦੀ ਨਹੀਂ ਹੋਣੀ ਹੌਸਪੀਟਲ ਤਾਂ ਕੋਈ ਫੈਕਟਰੀ ਦਾ ਗੰਦਾ ਪਾਣੀ ਕਿਸੇ ਨਹਿਰ ਸੂਏ ਚ ਪਾਉਂਦੀ ਨਹੀਂ ਹੋਣੀ ਉਸ ਵੇਲੇ ਤਾਂ ਕੋਈ ਸਪਰੇਅ ਕਰਕੇ ਧਰਤੀ ਨੂੰ ਜਰੀਲੀ ਨਹੀਂ ਕਰਦਾ ਔਰ ਗੁਰੂ ਸਾਹਿਬ ਨੇ ਉਹ ਵੀ ਲਿਖਤਾ ਸੀ ਵਿਆਪ ਦੇ ਚੀਜ਼ਾਂ ਸੰਭਲਿਓ ਬਸ ਪਵਨ ਹਵਾ ਪਾਣੀ ਗੁਰੂ ਹੋ ਗਿਆ ਤਾਂ ਅਤੈ ਨੇ ਜਿੱਦ ਨਹੀਂ ਆ ਜਰਾ ਮਨਾਈ ਉਸ ਵੇਲੇ ਕਹਿਆ ਨਾ ਲਾਉ ਵਾਗ ਪਾਣ ਤੂ ਨੂੰ ਬਣਾਉ ਲੱਗਦੇ ਹਾਂ ਉਧੇ ਰਾਹਨੇ ਪਾਣੀ ਪਚਾ ਲਈਏ ਨਾਲੇ ਕਾ ਸੀਟ ਚੱਲਦੀ ਹੁੰਦੀ ਐ ਨਾਲੇ ਰੀਪੈਂਟ ਨਾਲੇ ਮੋਟਰ ਚੱਲਦੀ ਹੁੰਦੀ ਐ ਪਾਣੀ ਨਹੀਂ ਛਕਾਣ ਕਿਸੇ ਪਾਸੋਂ ਹੈਨਾ ਉਹ ਕੋਸ਼ਿਸ਼ ਮੈਂ ਇਹੀ ਕਰਦਾ ਰਹਿਣਾ ਸਮਝਾਉਂਦੀ ਕੋਈ ਕਰ ਰਹਿਣਾ ਕੋਈ ਸਰਕਾਰਾਂ ਵਿਰੁੱਧੀ ਨਹੀਂ ਹੁੰਦੀਆਂ ਸਰਕਾਰਾਂ ਨੂੰ ਇਹ ਦੇਖਣਾ ਪੈਂਦਾ ਵੀ ਇਹ ਸੂਦੇ ਨੂੰ ਹੁਣ ਅੱਪਰ ਛੱਡ ਕੇ ਕਿਹੜਾ ਜਾਨਾ ਉਹਨੇ ਜਿਹੜਾ ਪਹਿਲਾਂ ਲੈ ਤੁੰ ਕਹੇ ਛੱਡ ਕੇ ਜੇ ਤੁੰ ਪਤਾ ਕੁਝ ਸੰਭਾਣਨਾਂ ਦੀ ਤੈ ਹੈਗਾ ਨਾ ਜਿਲਾਨੇਦਾਰ ਬਦਲ ਗਿਆ ਤਾਂ ਫਿਰ ਉਹ ਕੰਮ ਨੂੰ ਠੀਕ ਕਰੇ ਨਾ ਇਦੋਂ ਪਹਿਲਾਂ ਵਾਲੇ ਨਹੀਂ ਘਰ ਨੂੰ ਲੁੱਟ ਕੇ ਲੈ ਗਏ ਉਸੇ ਤਰ੍ਹਾਂ ਜਦੋਂ ਮਾਲੀ ਬੇਈਮਾਨ ਹੋ ਜਾਏ ਫਿਰ ਬਾਗ ਨੂੰ ਕੌਣ ਬਚਾ ਸਕਦਾ ਹੈ ਸੋ ਤੁਸੀਂ ਆਉਣ ਬਾਰੇ ਸਾਡੇ ਪੰਜਾਬ ਦੇ ਬਾਗਾਂ ਦੇ ਮਾਲੀ ਹੋ ਤੁਸੀਂ ਬਚਾਓ ਹਰ ਫੀਲਡ ਦੇ ਵਿੱਚ ਜਾਓ ਜਿਹੜਾ ਜਿੱਥੇ ਦਿਲ ਕਰਦਾ ਉਸ ਫੀਲਡ ਜਾਓ ਕੋਈ ਪ੍ਰੈਸ਼ਰ ਫੀਲ ਨਾ ਕਰੋ ਕਿ ਮੈਂ ਤਾਂ ਮੇਰੇ ਮਾਪਿਆਂ ਨੇ ਕਿਹਾ ਤੇ ਐਨਬੀਸੀ ਕਰਨੀ ਕਿਉਂ ਕਰਨੀ ਜੋ ਤੁਹ ਜਿਹੜੀ ਜਿਹੜੀ ਤੁਹਾਨੂੰ ਕੰਪੀਟੀਸ਼ਨ ਜਿਹੜੇ ਤੁਹਾਨੂੰ ਲੱਗਦਾ ਮੈਂ इजीली ਕਰ ਸਕਦਾ ਉਹ ਕਰੋ ਮਾਪਿਆਂ ਨੂੰ ਗੇਂਦ ਨਹੀਂ ਕਰਦਾ ਪ੍ਰੈਸ਼ਰ ਨਾ नहीं तो छोटे छोटे बच्चे भी प्रैशर पा लग गए कि तू फर्स्ट क्यों नहीं आया करेने नंबर क्यों घट गए छोटे छोटे बच्चे मतलब फर्स्ट सैकेंड थर्ड वाले मैं हैरान इस गल तो किम होगी पहले तो स्कूल दाखिल करा वे जमन तो पहला दाखला आर वेटिंग लिस्ट च आ जाए फिर जिमें बर्ड फ्लू वे मुर्गियाँ नहीं लगते ਆਪ ਆਪੋ ਜਿੰਦਗੀ ਫਰਕੀ ਲਾਕ ਦੇ ਤਾਈ ਮੂਹ ਜੇ ਆਪਾਂ ਦੇ ਦੋ ਮਾਰਗ ਤੇ ਤੱਕੜ ਰੋਂਦੇ ਰੋਂਦੇ ਚਲੋ ਜਿਆ ਆਪੋ ਚਲੋ ਉਸ ਤਰ੍ਹਾਂ ਮਾਪੇ ਮਾਂ ਹੁਸ਼ਾਲ ਸ਼ੋਕਰਾ ਸ਼ੋਕਰਾ 12 ਇੱਕ ਵੇਟਕਾ ਹਾਂ ਸਭ ਕਰ ਉਹ ਜਵਾ ਗਿਆ ਕੇ ਸਮਝਾਂਦੇ ਕੀ ਕਰਨ ਚਰੇ ਰੋਡ ਵਾਲੀ ਸਕੂਲ ਦਾ ਰਖਿਆ ਨੇ ਉਹ ਮੈਂ ਐਸੀ ਦਿੱਤਾ ਸੀ ਕਿ ਸਿੱਧੀ ਜਗ ਨੂੰ ਇਸ ਕਿਤੇ ਤੇ ਇਹ ਵੀ ਯਾਰ ਇਹ ਆਪਣੀ ਬੇਟਾ ਪਹਿਲੀ ਕੱਚੀ ਹੁੰਦੀ ਸੀ ਉਦੋਂ ਸਾਰੀ ਪੱਕੀ ਹੁੰਦੀ ਸੀ ਆ ਹੁਣ ਕੀ ਚੱਲ ਗਿਆ भी एल के जी एल के जी का मतलब मतलब एल के जी बच्चे बहुत छोटे हमने एल के जी का मतलब लिटा के गिरती तो मैं लिटे पे गिनती ला दो पाके साथ थोड़ा बड़े पहली कच्चे मुड़के सारे पड़े हमें बचपन ही खत्म करके रखता बसते हो गए अगे हूं थोड़ा जहां डिजिटल कर रहे हैं बस्ते बुस्त को ਉਹ ਪ੍ਰਾਈ ਜਿਹੜਾ ਟਾਲੋਂ ਆਇਆ ਉਹ ਤੋਂ ਬ੍ਰੈਂਡ ਉਹ ਪ੍ਰਾਈ ਗੁੱਟ gsi ਉਹ ਪ੍ਰਾਈ ਜਿਹੜੀ ਆ ਉਹ ਸਕਿੱਲ ਆਣੀ ਹੈ ਰੀਸੈਂਟਲੀ ਕਮ ਆਵੈ ਉਹ ਪ੍ਰਾਈ ਪ੍ਰਾਈ ਨਹੀਂ ਤਾਂ ਫਿਰ ਪਹਿਲਾਂ ਐਮਬਿਡੀ ਗੱਡਣਾ ਹੁੰਦੀ ਹੈ ਸਾਡੇ ਲਈ ਜਰੂਰੀ ਹੈ ਹਨਾ ਉਹ ਫਿਰ ਵੈਰੀ ਵੈਰੀ ਇੰਪੋਰਟੈਂਟ ਹੈ ਤਾਂ ਉਹ ਗੱਲ ਜੀ ਸ਼ਪੀਓ ਦੀ ਉਹ ਇਹ ਜਿਹੜੀ ਸਾਡੇ ਦਿੱਖ ਗਿਆ ਉਹ ਉਹਨਾਂ ਪਾਰਟੀਆਂ ਪੇਕੀਆਂ ਬਾਹਰ ਲੇਖ ਦੀ ਤੇ ਦੇਖ ਬੁਰਾ ਫਿਲਮੀ ਕਿਹਾ ਉਹ ਉਹ ਸਿਆਣਕ ਨੂੰ 4:00 ਘੰਟਾ ਪਹਿਲਾਂ ਦੇਖ ਰਿਹਾ ਸੀ ਬਾਹਰ ਉਹ ਲਿਖਿਆ ਨਾ ਲਿਖ ਫਿਰਾਂ ਮੈਂ ਲਿਖਣਾ ਬਾਕੀ ਉਹ ਉਂਗਲ ਜਿਮਰ ਉੱਤੇ ਬੋਟਾ ਨਹੀਂ ਮਾਰਿਆ ਉਹ ਉਹਨੇ ਵੀ ਹਰਾਮੀ ਨੰਦ ਕੱਟਣੀ ਐਵੇਂ ਤਾਂ ਦੇਖ ਕੇ ਦੇਖ ਕੇ ਕੀਤਾ ਇਹ ਹਜਰੀ ਪੈਣੇ ਹੋਰ ਗੰਮ ਤੋਂ ਦੇਣਾ ਤੁਹਾਨੂੰ ਸਾਡੇ ਬੱਚਾ ਸਿੱਖ ਬਸਮੀ ਚ ਪੇਪਰ ਦਿੰਦਾ फलाएंगी उन्हें बांह पर कुछ लिखा हुआ है। फलाइंग बांह पर लिखा हुआ जी उधे ना कल केस बन गया फिर एम एल ए साहब कोसा साहब लिखा गया सबून अपने बच्चे का केस बन गया जी फिर अच्छा थोड़े जहाँ पक्के वर्क करें। उन्हें बोर्ड चेयरमैन फोन किया भी ऐ करके बच्चा ਆਰੋਲ ਨੰਬਰ ਹੈ ਤੇ ਅਪਡੇਟ ਲੈ ਲਿਆ ਉਹ ਬੋ ਨਾ ਜੀ ਮੈਂ ਕਹਿੰਦਾ ਦੇਖੋ ਗੱਲ ਇਹ ਹੈ ਇਹ ਇਸ ਤਰ੍ਹਾਂ ਹੁਣ ਪੈ ਗਿਆ ਹੁਣ ਇਹਦੀ ਮੇਰੇ ਕੋਲ ਪੇਸ਼ੀ ਹੈ ਪੇਸ਼ੀ ਤੋਂ ਮੈਨੂੰ ਇਹ ਬੱਚਾ ਤਿੰਨ ਗੱਲਾਂ ਕਹਿ ਦੇ ਮੈਂ ਦੰਗਾ ਇੱਕ ਤਰੀਕਾ ਕਹਿੰਦੇ ਵੀ ਕੱਲ ਪੇਪਰ ਚੈੱਕ ਕਰਨ ਵੇਲੇ ਬਾਹਰ ਤੇ ਲਿਖਿਆ ਸੀ ਮੈਂ ਮਟਾਉਣਾ ਭੁੱਲ ਗਿਆ ਜੀ ਦੂਜਾ ਇਹ ਕਹਿੰਦੇ ਜੀ ਕਿ ਇਹ ਜਦੋਂ ਮੈਨੂੰ ਫਲੈਂਗ ਆਈ ਉਹਦੋਂ ਇਹ ਤਾਂ ਸਮਝ ਵੀ ਨਹੀਂ ਆਉਂਦਾ ਜੀ ਕੁਛ ਇਹ ਵੀ ਕੋਈ ਸੈਰੀ ਦੇ ਸ਼ੱਕੇ ਜੀ ਭਾਵੇਂ ਤੀਜਾ ਇਹ ਜਿਹੜੀ ਸਮਝ ਨਹੀਂ ਆਉਂਦਾ ਹੋਇਆ ਇਹਦੇ ਚੋਂ ਪੀਪਰ ਚ ਕੁਝ ਨਹੀਂ ਆਇਆ ਜੋ ਮੈਂ ਕਿਹਾ ਸੀ। ਮੈਂ ਤਿੰਨ ਗੱਲਾਂ ਲਿਖ ਕੇ ਮੈਨੂੰ ਕਹਿ ਦੇ ਮੈਂ ਬਾਈ ਕਰ ਦੇਣਾ। ਉਹ ਆ ਗਿਆ ਚਾਹੋ ਮੈਂ ਉਹਨੂੰ ਕਲਾਕਾਰ ਦਾ ਰੂਪ ਦੇ ਦਿੱਤਾ ਸੀ। ਤੇ ਬੋਰਡ ਦੇ ਚ员 ਨੇ ਮੈਨੂੰ ਫੋਨ ਕੀਤਾ। ਵਾਪਸ ਹੈ ਮੇਰੇ ਧੌਲੇ। ਕਿਹੜਾ ਪਿੰਡ ਹੈ ਜੋ ਆਪ ਦਾ? ਗ੍ਰਿਸਟੌਰ ਜੀ। ਕਹਿੰਦਾ ਭਗਵਾਨ ਕਮਨਾ ਰਸਤੋਂ ਪਹਾਂਦੀ। ਉਹ ਸਭ ਤਾਂ ਠੀਕ ਹੈ ਜਾਨੀ। ਇਹ ਕੀ ਹੋ ਗਿਆ ਕਿ ਹਾਂ ਮੈਨੂੰ ਸਮਝ ਨਹੀਂ ਆਉਂਦੀ ਮੈਂ ਕਰਾਂ ਕੀ ਫੈਸਲਾ ਕਿ ਨਾ। ਉਹ ਕਹਿੰਦੇ ਕੀ ਹੋ ਗਈ? ਕਹਿੰਦੀਆਂ ਤਿੰਨ ਗੱਲਾਂ ਮੈਂ ਕਹਿਣ ਵਾਸਤੇ ਕਈਆਂ ਜਿਨ ਕਹਿਦੀ ਉਹ ਹੀ ਬਾਤ ਲਿਖ ਰਿਆ ਹੈ ਇਹ ਮੈਨੂੰ ਸਮਝ ਨਹੀਂ ਆ ਰਹੀ ਮੈਂ ਇਹਨੂੰ ਬਰੀ ਕਰਾਂ ਜਾਂ ਹੋਰ ਸਾਰੇ ਨਾ ਇਹ ਹੈ ਜਿਵੇਂ ਕਹੇ ਆਪਣੇ ਕੋਲ ਨਮੂਨੇ ਹੋ ਸੀ ਮੈਂ ਤੋਂ ਦਾਦਾ ਕਹਿਣਾ ਵਿਆਹ ਇੱਕ ਦੋ ਆਜ ਬੋਖ ਨੇ ਬਚਾਲੀ ਦਿੱਤ ਬਾਕੀ ਤਾਂ ਬਾਹਾਂ ਉਹ ਹਾਂ ਨਾ ਬਾਕੀ ਸਾਰੇ ਆਪਣੀਆਂ ਥੋੜੀਆਂ ਜਿੰਦੇ ਫਸਟਲੀਆਂ ਉਹ ਬਧਾਈਆਂ ਸਾਡੀਆਂ ਧੀਆਆਂ ਸਾਡੀਆਂ ਭੈਣਾਂ ਬਹੁਤ ਇੱਤੀ ਕਰ ਰਹੀਆਂ ਨੇ ਔਰ ਹਰ ਦਿਨ ਜਿ ਕਰ ਰਹੀਆਂ ਨੇ ਮੌਕੇ ਮਿਲਣਗੇ ਉਡਾਨੀ ਹੈ ਮਾਰੋ ਹੈਨਾ ਔਰ ਮਾਪਿਆਂ ਦਾ ਪਿੰਡ ਦਾ ਇਲਾਕੇ ਦਾ ਪੰਜਾਬ ਦਾ ਦੇਸ਼ ਦਾ ਨਾਮ ਰੌਸ਼ਨ ਕਰੋ ਤੁਹਾਨੂੰ ਬਹੁਤ ਬਹੁਤ ਇਸ ਗੱਲ ਦੀ ਬਧਾਈਆਂ ਕਿ ਤੁਸੀਂ ਬੜੀ ਦੂਰ ਦੂਰ ਚੱਲ ਕੇ ਛੋਟੇ ਸੱਦੇ ਤੇ ਤੁਸੀਂ ਇੱਥੇ ਪਹੁੰਚੇ ਥੋੜਾ ਚੱਲਿਆ ਹੋਏ ਕਿ ਕਦਮ ਸਾਡੇ ਸਿਰ ਮੱਥੇ ਔਰ ਮੈਥੀਰੀਕ ਵਾਲੀ ਸਾਰੇ ਟੀਚਰ ਸਾਹਿਬਾਨ ਦਾ ਔਰ ਇਤਨੇ ਹੋਰ ਜਿਹੜੀ ਗੱਲ ਕਹਿੰਸੀ ਜਿਹੜੀ ਅੱਜ ਕਹਿੰਦੇ ਆ ਸਾਡੇ ਵਿੱਚ ਮੇਰੇ ਪੁਲੀਚਰਸਾਲ ਗਰੇਮੈਂਟ ਆਉਂਦੇ ਹਨ ਜਹਾਜ਼ਾਂ ਦਾ ਚੁਟਦੇ ਨੇ ਇਹ ਤਾਂ ਸਕੂਲ ਦਾ ਉਹ ਮੰਨਿਆ ਆਪਣਾ ਸ਼ੁਰੂ ਕਰ ਲਿਆ ਤੇ ਪਰ 5 ਸਾਲ ਆਪਣਾ ਕੋਈ ਬਜਟ ਹੈਗਾ ਜਿਹੜੇ ਟੌਪ 10 ਪੰਜਾਬ ਤੋਂ ਟੌਪ 10 ਪਲੱਸ 2 ਤੋਂ ਬੀ ਹੋਵੇ ਤੇ ਜਿਹੜੇ ਜ਼ਿਲ੍ਹਿਆਂ ਦੇ ਦੋਨਾਂ ਕਲਾਸਾਂ ਦੇ ਟਾਪਰ ਨੇ ਚੁਟਾਰੀ ਨੂੰ ਹੋਵੇ 75 ਹੋਵੇ ट्रिपे <laughs> तो तो दो कर लेंगे कर लगे एक लिहाजी ना पीति कर लागे पर किसी जो डेस्टिनेशन इस तरह की सीख के भी आज कोई जम हिस्टोरिकल सिटी हो गए जो कोई पढ़ाई देख्र हो रहे हैं जिन्होंने औरंगाबाद ਕਿ ਜਦ ਤੱਕ ਇਹ ਸਿੰਧੂ ਘਾਟੀ ਦੀ ਸਭੇ ਤਾਂ ਪੜਾਈ ਜਾਂਦੀ ਹੈ ਸਾਰੀ ਨੂੰ ਵਿਕਲੀ ਸੀਗਾ ਹਨਾ ਜਦ ਆਗਰਾ ਹੋ ਗਿਆ ਜਦ ਫਿਰ ਜੇ ਆਪਣਾ ਚੌਥਾਰੇ ਪਾਸੇ ਦਾ ਅੰਕੀਲਾ ਸੋ ਜਿੰਨਾ ਵੀ ਤੁਹਾਡੇ ਸਿਲੇਬਸ ਚ ਕੋਈ ਭਾਰਤ ਬਾਰੇ ਹਿਸਟਰੀ ਜੀ ਆ ਆਪਣਾ ਸਿਰੇ ਤੁਸੀਂ ਪੜਦੇ ਹੋ ਜਾਂ ਤੁਸੀਂ ਪਾਰਲੀਮੈਂਟ ਦੇਖਣੀ ਹੈ ਬੇਸ਼ਦੀ ਕਿਸੇ ਨੂੰ ਚੱਲਦੀ ਹੈ ਹਨਾ ਉਹ ਵੀ ਤੇ ਨਾਲ ਇੱਕ ਹੋਰ ਜਿਹੜਾ ਕਿ ਆਪਾਂ ਪਹਿਲਾਂ ਵੀ ਗੱਲਾਂ ਕੀਤਾ ਹੈ ਕਿ ਅ ਅਜਿਹਾ ਹੁਣ ਆਪਣਾ ਸੈਸ਼ਨ ਆਊਗਾ ਮੌਤਿਲ ਸੱਜਣਾ ਉਹ ਵਿਧਾਨ ਸਭਾ ਦਾ ਇਹਨਾਂ ਬੱਚਿਆਂ ਨੂੰ ਆਪ ਵਿਧਾਨ ਸਭਾ ਦਾ ਸੈਸ਼ਨ ਦਿਖਾਉਣਾ ਹੈ ਇਸ ਲਈ ਮੈਂ ਪਰਮਾਤਮਾ ਦਾ ਸ਼ੁਕਰਾਨਾ ਕਰਾਂ। ਤੁਸੀਂ ਉਹੀ ਪ੍ਰਕਿਰਿਆ ਕਰੋ ਮੌਕੇ ਸੀ ਆਪੀ ਲਈ ਜਾਵਾਂਗੇ। ਤੁਸੀਂ ਬਸ ਪੜ੍ਹਨ ਵਾਲੇ ਬਣੋ। ਉਸ ਤੋਂ ਬਾਅਦ ਕੰਪੀਟੀਸ਼ਨ ਦੀਆਂ ਕਿਤਾਬਾਂ ਪੜ੍ਹ ਕੇ ਨੰਬਰ ਲਓ। ਕੋਈ ਕਿਸੇ ਇੱਕ ਰੁਪਈਆ ਰਿਸ਼ਵਤ ਨਹੀਂ ਚੱਲੂਗੀ। ਇੱਕ ਕਿਸੇ ਦੀ ਸ਼ਿਫਾਰਿਸ਼ ਨਹੀਂ ਚੱਲੂਗੀ। ਬੀਐਮਐਲਏ ਨੇ ਕਿਹਾ ਤਾਂ ਜਾਂ ਮੰਤਰੀ ਨੇ ਕਿਹਾ ਬੀਆ ਨੰਬਰ ਕੱਟਨੇ ਪਰ ਬੰਦਾ ਆਪਣਾ ਇਨਾ ਅੱਗੇ ਵਰਨਾ ਮੰਤਰ ਜਾਲੀ ਲੈ ਕੇ ਆ ਜੇ ਜੇ ਕਿਸੇ ਬੱਚੇ ਨੂੰ ਤੁਸੀਂ ਕੱਢਾਂਗੇ ਤਾਂ ਉਹ ਵੀ ਦਾ ਆਪਣਾ ਹੀ ਹੈ ਪਰ ਕਿਸੇ ਦਾ ਹੱਕ ਤਾਂ ਮਾਰੇ ਜਾਊਗਾ ਨਾ ਜਿੱਤੇ ਵਿਚਾਰੇ ਚੱਲਦੀ ਹੈ ਤਾਂ ਤੁਸੀਂ ਨੰਬਰ ਲੈ ਲੇ ਸਾਡੇ ਕੋਲ ਰਿਕਾਰਡ ਆ ਜਾਂਦਾ ਹੈ ਵੀ ਆ ਨੰਬਰ ਆਈ ਨੇ ਤੁਹਾਡੇ ਘਰੇ ਜਿੱਥੀ ਆਊਗੀ ਤੁਹਾਡੇ ਘਰ ਜੀਮੇ ਲਾਊ ਤੁਹਾਨੂੰ ਬੱਤ ਸੱਤ ਕੇ ਮੈਸਿਜ ਆਊ ਆ ਜੋ ਕੋਈ ਆ ਆ ਨੌਕਰੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ ਆ ਤੁਸੀਂ ਸਿੱਧਾ ਬੱਤ ਇੰਤਜ਼ਾਰ ਕਰੀਏ ਮਨੂੰ ਵੀ ਤਾਂ ਅੱਜ ਨੂੰ ਬਹੁਤ ਚੰਗਾ ਲੱਗਿਆ ਕਿ ਸਾਡਾ ਜਿਹੜਾ ਪੰਜਾਬ ਦਾ खास तौर पर एजुकेशन का जो भविष्य है वो बहुत सेफ हाथ है और सेफ हाथ सािंसीपल आदि ने सेफ हाथ सा पेरेंट्स के जोड़े अपने बच्चों तो मौका देंगे कि पढ़ो और तरक्या करो नहीं तो अगला नहीं क्या कुड़िया कहते पढ़ाई जाने पर चले जाए य चले जाना किसी होर घर से इस तरह सोच नहीं रखी क्योंकि जे कुी पढ़ते तीन चार जनरेशन पढ़ जा अगली अगली पीढ़ी में पढ़ाऊगी अगली पीढ़ी सो इस करके ਐਜੂਕੇਸ਼ਨ ਫ੍ਰੀ ਟੂ ਆਲ ਔਰ ਕੁਆਲਿਟੀ ਐਜੂਕੇਸ਼ਨ ਸਾਰਿਆਂ ਨੂੰ ਮੌਕਾ ਦੇਣਾ ਚਾਹੀਦਾ ਫਸਟ ਸੈਕੰਡ ਜੇ ਉਹ ਉਹ ਬਾਅਦ ਦੀ ਗੱਲਾਂ ਹੋ ਜਾਂਦੀਆਂ ਨੇ ਪਰ ਕੋਈ ਬੱਚਾ ਹੈ ਜਾਂ ਨਾ ਹੋਵੇ ਜਿਹੜਾ ਸਕੂਲ ਨਹੀਂ ਗਿਆ ਜਿਹੜਾ ਜਾਂ ਕੋਈ ਆਰਥਿਕ ਤੰਗੀ ਕਰਕੇ ਜਾਂ ਸਮਾਜਿਕ ਜ਼ਿੰਮੇਵਾਰੀਆਂ ਬਹੁਤ ਪੈ ਗਿਆ ਕਬੀਲਦਾਰੀ ਕਰੀਆਂ ਦੇ ਮਾਪੇ ਛੋਟੀ ਉਮਰ ਤੋਂ ਹੀ ਜਾਂਦੇ ਆ ਉਹ ਉਹਨਾਂ ਦੀ ਬਹੁਤ ਛੋਟੀ ਉਮਰ ਜਿਵੇਂ ਬਾਰੇ ਲੱਗ ਜਾਂਦੇ ਸਕੂਲ ਚੋਂ ਹਟਣਾ ਪੈ ਜਾਂਦਾ ਜਾਂ ਸਕੂਲ ਜਾ ਹੀ ਨਹੀਂ ਸਕਦੇ ਸੋ ਉਹ ਆਪਾਂ ਨੇ ਦੇਖਣਾ ਤੇ ਸਰਕਾਰ ਵੱਲੋਂ ਵੀ ਬਹੁਤ ਸਾਰੀ ਹੈਲਪ ਹੁੰਦੀ ਹੈ ਇਹ ਛੋਟੇ ਕਹਾਂ ਜੋ ਬਿਲਕੁਲ ਗਰੀਬ ਤਰ੍ਹਾਂ ਦੇ ਬੱਚੇ ਲੈ ਕੇ ਆਈਏ ਔਰ ਉਹਨੂੰ ਪੜਾਈਏ ਤਾਂ ਹੀ ਉਹਨਾਂ ਦੀ ਜ਼ਿੰਦਗੀ ਬਲਸਾਦੀ ਹੈ ਦੇਖੋ ਲਾਲ ਕਾਰਡ ਹਰਾ ਕਾਰਡ ਨੀਲਾ ਕਾਰਡ ਪੀਲਾ ਕਾਰਡ ਇਹ ਤੁਹਾਡੀ ਜ਼ਿੰਦਗੀ ਗਰੀਬੀ ਨਹੀਂ ਬਤਾ ਸਕਦਾ ਸਿਰਫ ਬੀ ਐਮ ਸੀ ਜਾਨਕਿਤ ਦੇ ਮਾਰਕਸ ਕਾਰਡ ਤੁਹਾਡਾ ਹੈ ਉਹ ਤੁਹਾਡੀ ਜ਼ਿੰਦਗੀ ਨਹੀਂ ਸਾਡਾ ਉਹ ਤੁਹਾਡੀ ਜ਼ਿੰਦਗੀ ਹੈ ਕਿ ਉਹਦੇ ਚ ਜੇ ਤੁਹਾਡੀ ਪਰਸੈਂਟੇਜ ਬਹਾਰੀ ਹੈ ਤਾਂ ਤੁਹਾਡਾ ਜਿਹੜਾ ਤੱਕੀ ਗੰਦਾਰਾ ਲਾ ਖੋਲ ਜਾਂਦਾ ਇੱਕ ਮਜ਼ਦੂਰ ਜੀ ਦਾ ਮਜ਼ਦੂਰੀ ਕਰਤਾ ਸੋਨੇ ਸੁਚੇ ਚਾਹ ਕਈ ਟੁੜੀਆਂ ਤੋਂ ਮਜ਼ਦੂਰੀ ਕਰੀ ਜਾਂਦੇ ਆ ਗਾਹਾਂ ਵਾਲੀ ਕਿੰਨੀ ਮਜ਼ਦੂਰੀ ਬਣੂਗੀ ਕੀ ਕਰ ਸਕਦੇ ਆ ਵੀ ਐਂ ਕਰਦੇ ਆ ਵੀ ਥੋੜਾ ਜਿਹਾ ਮੈਂ ਖਰਚਾ ਉਡਾ ਲੈਣਾ ਤੇ ਦੁਕਾਨ ਤੇ ਕੁਝ ਆਲਾ ਕਰ ਲੈਣਾ ਇਕਦਾਂ ਦੀ ਰੁਪਈਆ ਦਾ ਲੈਣਾ ਤੇ ਬੱਚੇ ਨੂੰ ਭਰ ਲੈਣਾ ਉਹਨੇ ਵੀ ਦੇ ਦਿੱਤਾ ਉਹਨੇ ਕਹਿੰਦੇ ਰੋਟੀ ਖਾ ਤੇ ਐਸੇ ਕਰਕੇ ਬੱਚੇ ਸਕੂਲ ਜਾਤਾ ਚਲੋ ਜੀ ਬੱਚਾ ਘਰੇ ਜਾਂ ਸੀ कर दूदी जी बच्चा जज बन गया डी इलाके महिमा हुई भी एक मजदूर का बेटा जज बन गया बहुत तरक्की हुई बहुत छावा से लोगों में आए हूँ जिस दिन जज साहब ने अपना कुरसी संभालनी से संभाल उदू चल गया बापू जी इस तरह कोर्ट के जी कु कुर्सी से बहना से पिछले चैंबर चीज़ा पिछले ग्रीन रूम से वो चैंबर च बैठे जज साहब वो भी चला गया अपना उजनसी पर बन के ਉਨੇ ਕੁਰਸੀ ਤੇ ਬੈਠੇ ਆਪਣੇ ਬੇਟੇ ਦੇ ਮੋਢੇ ਤੇ ਹੱਥ ਰੱਖਿਆ ਕਹਿੰਦਾ ਬੇਟਾ ਬਹੁਤ ਬੜਾ ਨਹੀਂ ਆ ਆਪਣਾ ਤਾਂ ਵਾਲਾ ਤੇ ਕਹਿੰਦਾ ਤੂੰ ਹੁਣ ਦੱਸ ਵੀ ਤੇਰੀਆਂ ਨਜ਼ਰਾਂ ਚ ਇਸ ਵਕਤ ਸਭ ਤੋਂ ਵੱਧ ਟਾਕਰਾ ਦੁਨੀਆ ਸਭ ਤੋਂ ਵੱਧ ਖੁਸ਼ੀ ਸੀ ਤੇ ਸਭ ਤੋਂ ਵੱਧ ਖੁਸ਼ ਬੰਦਾ ਕੌਣ ਹੋ ਸਕਦਾ ਤੇਰੀ ਨਜ਼ਰ ਚ ਇਸ ਵਕਤ ਉਹਨੇ ਵਾਪੋਜੀ ਮੈਂ ਮੈਂ ਕਿਹਾ ਜਿਹਨੂੰ ਮਾਦੀ ਬੜੀ ਕਰਦਾ ਦਾ ਜਿਹਨੂੰ ਮਾਦੀ ਖੜਿਆ ਦੇ ਸਾਲਾ ਜੇ ਤੂੰ ਬਤਾ ਸਕਦਾ ਲੋਕਾਂ ਨੂੰ ਖੁਸ਼ੀ ਦਾ ਖੁਸ਼ੀ ਸੀ ਬੰਦਾ ਕੋਈ ਵੇਰ ਪੁੱਛਿਆ ਕਹਿੰਦਾ ਮੇਰਾ ਫੀਤਾ ਦੇ ਐਸ ਵਕਤ ਇਹ ਨਾ ਜਾਣ ਸਭ ਤੋਂ ਵੱਧ ਤਾਂ ਤੋਂ ਵਾਰ ਖੁਸ਼ੀ ਸੀ ਤੇ ਖੁਸ਼ ਬੰਦਾ ਕੋਣ ਹੁੰਦਾ ਹੈ ਕਹਾਂ ਬਾਕੀ ਜੀ ਮੈਂ ਮੋੜੇ ਟੁੱਟ ਗਿਆ ਵਕਤ ਕਹਿੰਦਾ ਸਭ ਠੀਕ ਹੈ ਠੀਕ ਹੈ ਬਤ ਬੁਲਾਈ ਨਾ ਬੋਲੇ ਐ ਕਹਿ ਕੇ ਤੁਰ ਗਿਆ ਗੇਟ ਤੇ ਜਾ ਕੇ ਫੇਰ ਪੁੱਛ ਲਿਆ ਕਹਿੰਦਾ ਵੀ ਹੋਰ ਦੱਸ ਦੇ ਸਭ ਤੋਂ ਵੱਧ ਤਾਂ ਤੋਂ ਵਾਰ ਖੁਸ਼ੀ ਸੀ ਤੇ ਸਭ ਤੋਂ ਵੱਧ ਖੁਸ਼ ਬੰਦਾ ਐ ਸਭ ਦੁਨੀਆ कौन वो तो वो तो हो सकता कह बापू जी यार पंद्रह सिक्ड पहले मैं तू अपना कह बापू जी जिस हमारे वर्ग बापू का हाथ किसी भी बुद्ध मोहे पर होकतवर उसके बाद खुश थे तो खुशी कोई हो नहीं सकता और जो दरवाजे पर जाके पुछे उद्डा हाथ मेरे मोटे पर नहीं हैगा असल च दुनिया के सब तो बड़ा ताकतवर ਹੋਇ ਸਤੇ ਕੁਝ ਨਹੀਂ ਇਸ ਵਕਤ ਤੁਸੀਂ ਉਹ ਉਹ ਹੱਥ ਜਿਹੜੇ ਨੇ ਉਹਨਾਂ ਦੀ ਕਦਰ ਕਰਨੀ ਹੈ ਨੰਬਰ ਤੋਂ ਦੇ ਆਉਂਦੇ ਨੇ ਹੱਥ ਕਿਸੇ ਹੋਰ ਦਾ ਆਉਂਦਾ ਕੋਈ ਨਾ ਕੋਈ ਪਰਦੇ ਦੇ ਪਿੱਛੇ ਮਿਹਨਤ ਕਰ ਲਿਆ ਹੁੰਦਾ ਤੁਹਾਡੇ ਵਾਸਤੇ ਦੁਆਵਾਂ ਕਰ ਲਿਆ ਹੁੰਦਾ ਉਹਨਾਂ ਸਾਰਿਆਂ ਦਾ ਜਿਹੜਾ ਸਤਕਾਰ ਕਰਨਾ ਉਹਨਾਂ ਨੂੰ ਬੰਦਾ ਕ੍ਰੈਡਿਟ ਦੇਣਾ ਆਪਣਾ ਫਰਜ਼ ਬਣਦਾ ਸੋ ਬਹੁਤ ਬਹੁਤ ਤੁਮ ਵਾਰ ਕਾਈ ਕਰੀ ਫੇਰ ਅਰੇ ਕੁਝ ਬਚੇ ਜਿਹੜੇ ਨੇ ਉਹ ਉਹ ਸਹੀ ਤੇ ਨਹੀਂ ਆ ਚੁੱਕੇ ਤੇ ਫੋਟੋ ਵੀ ਕਰ ਲੈਣਗੇ ਕੋਈ ਗੱਲ ਨਹੀਂ ਕਿੰਨੂ ਕਰੂਗਾ